ਸਤਿ ਸ਼੍ਰੀ ਅਕਾਲ ਜੀ, Alfaz ZINDGI ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਇਹ ਇੱਕ ਛੋਟੀ ਜਿਹੀ ਕਹਾਣੀ ਰਾਜਸਥਾਨ ਰਹਿੰਦੇ ਬਾਬਾ ਜੀ ਦੀ ਹੱਡ ਬੀਤੀ ਕਹਾਣੀ ਹੈ, ਜੋ ਰਾਜਸਥਾਨ ਦੇ ਇੱਕ ਪਿੰਡ ਵਿੱਚ ਰਹਿੰਦੇ ਹਨ। ਜ਼ਮੀਨ ਜਾਇਦਾਦ ਬਹੁਤ ਹੈ, ਜਾਣੀ ਕਿ ਕਾਫੀ ਸਰਦਾ ਪੁੱਜਦਾ ਪਰਿਵਾਰ ਹੈ ਤੇ ਪੜ੍ਹਿਆ ਲਿਖਿਆ ਵੀ। ਬਾਬਾ ਜੀ ਦੇ ਦੋ ਪੁੱਤਰ ਤੇ ਇੱਕ ਧੀ ਸੀ। ਧੀ ਵੱਡੀ ਸੀ। ਬਾਬਾ ਜੀ ਨੇ ਆਪਣੇ ਤਿੰਨੇ ਬੱਚਿਆਂ ਨੂੰ ਚੰਗੀ ਐਜੂਕੇਸ਼ਨ ਦਿੱਤੀ ਸੀ। ਧੀ ਅਜੇ ਪੜ੍ਹਾਈ ਕਰ ਰਹੀ ਸੀ ਕਿ ਰਿਸ਼ਤੇ ਆਉਣੇ ਸ਼ੁਰੂ ਹੋ ਗਏ। ਇੱਕ ਰਿਸ਼ਤਾ ਕੈਨੇਡਾ ਤੋਂ ਆਇਆ ਤਾਂ ਬਾਬਾ ਜੀ ਨੂੰ ਆਪਣੀ ਧੀ ਲਈ ਚੰਗਾ ਲੱਗਿਆ ਤੇ ਉਸ ਨੇ ਆਪਣੀ ਧੀ ਦਾ ਵਿਆਹ ਬੜੀ ਧੂਮ-ਧਾਮ ਨਾਲ ਕਰ ਦਿੱਤਾ। ਥੋੜ੍ਹੇ ਸਮੇਂ ਬਾਅਦ ਬੇਟੀ ਕੈਨੇਡਾ ਆ ਗਈ। ਉਸ ਨੂੰ ਕੈਨੇਡਾ ਦਾ ਰਹਿਣ ਸਹਿਣ ਬਹੁਤ ਪਸੰਦ ਆਇਆ ਤਾਂ ਉਸ ਨੇ ਆਪਣੇ ਪੇਕੇ ਪਰਿਵਾਰ ਨੂੰ ਵੀ ਕੈਨੇਡਾ ਆਉਣ ਲਈ ਕਿਹਾ ਤਾਂ ਬਾਬਾ ਜੀ ਨੇ ਮਨ੍ਹਾ ਕਰ ਦਿੱਤਾ। ਕਹਿਣ ਲੱਗੇ, ਪਰਮਾਤਮਾ ਦਾ ਦਿੱਤਾ ਸਭ ਕੁਝ ਹੈ, ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਹੈ। ਨਾਲੇ ਜੇਕਰ ਅਸੀਂ ਸਾਰੇ ਆ ਗਏ ਤਾਂ ਪਿੱਛੋਂ ਪ੍ਰਾਪਰਟੀ ਦੀ ਦੇਖਭਾਲ ਕੌਣ ਕਰੂ? ਪਰ ਧੀ ਨੇ ਜਿੱਦ ਨਾ ਛੱਡੀ ਤੇ ਕਹਿਣ ਲੱਗੀ, ਇੱਕ ਵਾਰ ਆ ਜਾਓ, ਜੇਕਰ ਨਾ ਚੰਗਾ ਲੱਗਿਆ ਤਾਂ ਵਾਪਸ ਮੁੜ ਜਾਣਾ। ਉਹਨਾਂ ਨੂੰ ਧੀ ਦੀ ਗੱਲ ਮੰਨਣੀ ਪਈ। ਪੂਰੀ ਫੈਮਿਲੀ ਨੂੰ ਕੈਨੇਡਾ ਬੁਲਾ ਲਿਆ, ਜਿਸ ਵਿੱਚ ਬਾਬਾ ਖੁਦ ਆਪ, ਉਹਨਾਂ ਦੀ ਪਤਨੀ ਤੇ ਦੋਨੇ ਬੇਟੇ ਆਏ। ਛੋਟੇ ਬੇਟੇ ਨੂੰ ਪੜ੍ਹਨ ਲਾ ਦਿੱਤਾ ਤੇ ਬਾਕੀ ਸਾਰੇ ਕੰਮਾਂ 'ਤੇ ਲੱਗ ਗਏ। ਬਾਬਾ ਜੀ ਨੇ ਧੀ ਨਾਲ ਰਹਿਣਾ ਠੀਕ ਨਾ ਸਮਝਿਆ ਤੇ ਅਲੱਗ ਆਪਣਾ ਘਰ ਲੈ ਲਿਆ, ਕਿਉਂਕਿ ਪੈਸੇ ਦੀ ਤਾਂ ਕੋਈ ਕਮੀ ਨਹੀਂ ਸੀ। ਕੈਨੇਡਾ ਵਿੱਚ ਉਹਨਾਂ ਦਾ ਚੰਗਾ ਕਾਰੋਬਾਰ ਚੱਲ ਰਿਹਾ ਸੀ ਤੇ ਫਿਰ ਵੱਡੇ ਬੇਟੇ ਦਾ ਵਿਆਹ ਕਰਨ ਲਈ ਇੰਡੀਆ ਚਲੇ ਗਏ। ਅੱਜ ਕੱਲ੍ਹ ਤਾਂ ਬੱਚਿਆਂ ਦੇ ਵਿਆਹ ਸ਼ਾਦੀ ਵੀ ਕੈਨੇਡਾ ਵਿੱਚ ਹੀ ਕਰਨ ਲੱਗੇ ਪਏ ਹਨ। ਉਹਨੀਂ ਦਿਨੀਂ ਲੋਕ ਆਪਣੇ ਬੱਚਿਆਂ ਦੇ ਵਿਆਹ ਕਰਨ ਲਈ ਅਕਸਰ ਹੀ ਇੰਡੀਆ ਜਾਂਦੇ ਸਨ। ਵੱਡੇ ਬੇਟੇ ਦਾ ਵਿਆਹ ਕਰਕੇ ਵਾਪਸ ਆ ਗਏ। ਚਲੋ, ਜ਼ਿੰਦਗੀ ਆਰਾਮ ਦੀ ਤਰ੍ਹਾਂ ਚੱਲਦੀ ਰਹੀ ਸੀ। ਫਿਰ ਪਤਨੀ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਕਿਉਂ ਨਾ ਛੋਟੇ ਬੇਟੇ ਦੀ ਵੀ ਸ਼ਾਦੀ ਕਰ ਦਿੱਤੀ ਜਾਵੇ। ਬੇਟੀ ਸਮੇਤ ਪੂਰਾ ਪਰਿਵਾਰ ਇੰਡੀਆ ਆ ਗਏ ਤੇ ਛੋਟੇ ਬੇਟੇ ਲਈ ਰਿਸ਼ਤਾ ਦੇਖਣਾ ਸ਼ੁਰੂ ਕਰ ਦਿੱਤਾ। ਰਿਸ਼ਤਾ ਤੈਅ ਹੋ ਗਿਆ ਤੇ ਜ਼ੋਰਾਂ ਸ਼ੋਰਾਂ ਨਾਲ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ। ਅਖੀਰਲਾ ਵਿਆਹ ਹੋਣ ਕਰਕੇ ਸਾਰੇ ਬਹੁਤ ਖੁਸ਼ ਸਨ। ਉਹ ਇਸ ਵਿਆਹ ਵਿੱਚ ਸਾਰੇ ਚਾਅ ਪੂਰੇ ਕਰਨੇ ਚਾਹੁੰਦੇ ਸਨ। ਹਰ ਰੋਜ਼ ਸ਼ਾਪਿੰਗ ਕਰਨ ਜਾਣਾ, ਗਹਿਣੇ, ਕੱਪੜੇ ਅਤੇ ਹੋਰ ਲੋੜ ਦੀਆਂ ਚੀਜ਼ਾਂ ਜੋ ਚਾਹੀਦੀਆਂ ਸੀ, ਖਰੀਦਣ ਲੱਗ ਗਏ। ਵਿਆਹ ਕੁਝ ਹੀ ਦਿਨ ਰਹਿ ਗਏ ਸਨ। ਸਾਰਾ ਪਰਿਵਾਰ ਸ਼ਾਪਿੰਗ ਲਈ ਗਿਆ, ਪਰ ਬਾਬਾ ਜੀ ਨਾ ਗਏ। ਕਹਿਣ ਲੱਗੇ, ਮੈਂ ਪੈਲਸ ਦੇ ਇੰਤਜ਼ਾਮ ਦੇਖ ਲਵਾਂਗਾ, ਤੁਸੀਂ ਸਾਰੇ ਸ਼ਾਪਿੰਗ ਕਰਨ ਆ ਜਾਓ। ਜਦੋਂ ਵਾਪਸੀ 'ਤੇ ਆਉਣ ਲੱਗੇ ਤਾਂ ਵੱਡੀ ਨੂੰਹ ਦਾ ਪੇਕਾ ਪਿੰਡ ਰਸਤੇ ਵਿੱਚ ਸੀ। ਉਹ ਕਹਿਣ ਲੱਗੀ, ਮੈਨੂੰ ਮੇਰੇ ਪੇਕੇ ਛੱਡ ਦਿਓ, ਮੈਂ ਆਪਣੇ ਪੇਕੇ ਪਰਿਵਾਰ ਨੂੰ ਮਿਲ ਆਵਾਂਗੀ। ਸੋ ਉਸ ਨੂੰ ਛੱਡ ਕੇ ਜਿਵੇਂ ਹੀ ਉਹਨਾਂ ਨੇ ਗੱਡੀ ਜੀਟੀ ਰੋਡ 'ਤੇ ਪਾਈ ਤਾਂ ਸਾਹਮਣੇ ਤੋਂ ਆਉਂਦਾ ਟਰੱਕ ਬੇਕਾਬੂ ਹੋ ਗਿਆ ਅਤੇ ਉਹਨਾਂ ਦੀ ਗੱਡੀ ਵਿੱਚ ਆਣ ਵੱਜਿਆ। ਐਕਸੀਡੈਂਟ ਬੜਾ ਭਿਆਨਕ ਸੀ। ਗੱਡੀ ਵਿੱਚ ਬਾਬਾ ਜੀ ਦੀ ਪਤਨੀ, ਦੋਨੇ ਬੇਟੇ, ਪੋਤੇ ਤੇ ਨੂੰਹ ਦੀ ਮੌਕੇ 'ਤੇ ਹੀ ਮੌਤ ਹੋ ਗਈ। ਜਦੋਂ ਇਸ ਖ਼ਬਰ ਬਾਰੇ ਬਾਬਾ ਜੀ ਨੂੰ ਪਤਾ ਲੱਗਿਆ ਤਾਂ ਉਹ ਸਦਮਾ ਸਹਿ ਨਾ ਸਕਿਆ ਤੇ ਇੱਕਦਮ ਹੀ ਚੁੱਪ ਹੋ ਗਿਆ। ਸਕੇ ਸੰਬੰਧੀ ਅਫਸੋਸ ਕਰਨ ਲਈ ਆਉਂਦੇ ਰਹੇ। ਸਾਰਾ ਪੂਰਾ ਪਰਿਵਾਰ ਹੀ ਇਸ ਹਾਦਸੇ ਵਿੱਚ ਖਤਮ ਹੋ ਗਿਆ ਸੀ। ਬਾਬਾ ਜੀ ਆਪ ਤੇ ਵੱਡੀ ਨੂੰਹ ਹੀ ਬਚੇ ਸਨ। ਸੋ ਭੋਗ ਵਾਲੇ ਦਿਨ ਬਹੁਤ ਇਕੱਠ ਹੋਇਆ। ਬਹੁਤ ਲੋਕ ਦੁੱਖ ਦੀ ਘੜੀ ਵਿੱਚ ਸ਼ਾਮਲ ਹੋਣ ਲਈ ਆਏ। ਇੰਨੇ ਵੱਡੇ ਇਕੱਠ ਵਿੱਚ ਬਾਬਾ ਜੀ ਨੂੰ ਆਪਣਾ ਕੋਈ ਨਜ਼ਰ ਨਹੀਂ ਸੀ ਆ ਰਿਹਾ। ਭੋਗ ਤੋਂ ਬਾਅਦ ਜਦੋਂ ਵੱਡੀ ਨੂੰਹ ਦੇ ਪੇਕੇ ਉਸ ਨੂੰ ਆਪਣੇ ਨਾਲ ਲਿਜਾਣ ਲੱਗੇ ਤਾਂ ਬਾਬਾ ਜੀ ਨੇ ਕਿਹਾ, ਇਸ ਨੂੰ ਨਾ ਲੈ ਕੇ ਜਾਓ, ਮੇਰੇ ਕੋਲ ਛੱਡ ਦਿਓ। ਮੈਂ ਇਸ ਨੂੰ ਧੀ ਬਣਾ ਕੇ ਰੱਖਾਂਗਾ ਤੇ ਇਸ ਦਾ ਵਿਆਹ ਕਰਾਂਗਾ। ਇਸ ਦੇ ਨਾਲ ਵੀ ਤਾਂ ਬਹੁਤ ਵੱਡਾ ਧੋਖਾ ਹੋਇਆ ਹੈ। ਇਸ ਨੇ ਵੀ ਹਾਦਸੇ ਵਿੱਚ ਆਪਣਾ ਸਭ ਕੁਝ ਗਵਾ ਲਿਆ ਹੈ। ਮੇਰਾ ਇਸ ਤੋਂ ਬਿਨਾਂ ਹੈ ਹੀ ਕੌਣ? ਨਾਲੇ ਨੂੰਹ ਤੇ ਧੀ ਵਿੱਚ ਕੀ ਫਰਕ ਹੈ? ਅਸੀਂ ਇੱਕ ਦੂਜੇ ਦਾ ਦੁੱਖ ਵੰਡਾਵਾਂਗੇ। ਵੱਡੀ ਨੂੰਹ ਬਾਬਾ ਜੀ ਦੇ ਨਾਲ ਰਹਿਣ ਲੱਗ ਪਈ। ਉਂਝ ਤਾਂ ਘਰ ਵਿੱਚ ਨੌਕਰ ਚਾਕਰ ਸਨ, ਪਰ ਖਾਣਾ ਵੱਡੀ ਨੂੰਹ ਖੁਦ ਬਣਾਉਂਦੀ ਸੀ। ਆਪ ਹੀ ਬਣਾਉਂਦੀ। ਇੱਕ ਛੋਟਾ ਜਿਹਾ ਮੁੰਡਾ ਘਰ ਦੇ ਛੋਟੇ-ਮੋਟੇ ਕੰਮਾਂ ਲਈ ਰੱਖਿਆ ਸੀ। ਸੋ ਅਕਸਰ ਹੀ ਬਾਬਾ ਜੀ ਦੇ ਛੋਟੇ-ਮੋਟੇ ਕੰਮ ਕਰਦਾ ਸੀ ਤੇ ਖਾਣਾ ਵੀ ਉਹੀ ਫੜਾਉਂਦਾ ਸੀ। ਰੋਜ਼ ਦੀ ਤਰ੍ਹਾਂ ਉਸ ਦਿਨ ਵੀ ਨੂੰਹ ਨੇ ਖਾਣਾ ਬਣਾ ਕੇ ਨੌਕਰ ਨੂੰ ਕਿਹਾ ਕਿ ਬਾਬਾ ਜੀ ਨੂੰ ਖਾਣਾ ਦੇ ਆਓ ਤੇ ਆਪ ਨਹਾਉਣ ਲਈ ਚਲੀ ਗਈ। ਮੁੰਡਾ ਜਦੋਂ ਬਾਬਾ ਜੀ ਦੇ ਕੋਲ ਖਾਣਾ ਲੈ ਕੇ ਗਿਆ ਤਾਂ ਕਹਿਣ ਲੱਗਾ, ਬਾਬਾ ਜੀ, ਬੀਬੀ ਜੀ ਜਦੋਂ ਤੁਹਾਡੇ ਲਈ ਖਾਣਾ ਪਾਉਂਦੀ ਹੈ ਤਾਂ ਇਸ ਵਿੱਚ ਇੱਕ ਛੋਟੀ ਜਿਹੀ ਡੱਬੀ ਵਿੱਚੋਂ ਕੱਢ ਕੇ ਕੁਝ ਮਿਕਸ ਕਰ ਦਿੰਦੀ ਹੈ। ਮੈਨੂੰ ਇਹ ਤਾਂ ਨਹੀਂ ਪਤਾ ਕਿ ਉਹ ਕੀ ਹੈ। ਅਜਿਹਾ ਉਹ ਹਰ ਰੋਜ਼ ਕਰਦੀ ਹੈ। ਉਹ ਜੋ ਵੀ ਹੈ ਮੈਨੂੰ ਠੀਕ ਨਹੀਂ ਲੱਗਦਾ। ਮੈਂ ਤੁਹਾਨੂੰ ਕਈਆਂ ਦਿਨਾਂ ਤੋਂ ਦੱਸਣ ਦੀ ਕੋਸ਼ਿਸ਼ ਕਰ ਰਿਹਾ ਸੀ। ਡਰ ਵੀ ਲੱਗ ਰਿਹਾ ਸੀ ਤੇ ਮੌਕਾ ਵੀ ਨਹੀਂ ਮਿਲ ਰਿਹਾ ਸੀ ਤੁਹਾਨੂੰ ਦੱਸਣ ਦਾ। ਤਾਂ ਬਾਬਾ ਜੀ ਨੇ ਕਿਹਾ, ਤੂੰ ਡਰ ਨਾ ਪੁੱਤਰ, ਤੈਨੂੰ ਕੋਈ ਕੁਝ ਨਹੀਂ ਕਹੇਗਾ। ਤੂੰ ਮੈਨੂੰ ਉਹ ਡੱਬੀ ਰਸੋਈ ਵਿੱਚੋਂ ਲਿਆ ਕੇ ਦੇ। ਮੁੰਡੇ ਨੇ ਡੱਬੀ ਲਿਆ ਕੇ ਬਾਬਾ ਜੀ ਨੂੰ ਫੜਾ ਦਿੱਤੀ। ਬਾਬਾ ਜੀ ਨੇ ਖਾਣੇ ਦੀ ਪਲੇਟ ਅਤੇ ਡੱਬੀ ਲੈ ਕੇ ਨਾਲ ਦੀ ਡਿਸਪੈਂਸਰੀ ਵਿੱਚ ਚਲੇ ਗਏ। ਜਦੋਂ ਉਹਨਾਂ ਜਾਂਚ ਕੀਤੀ ਤਾਂ ਪਤਾ ਲੱਗਾ ਕਿ ਇਸ ਡੱਬੀ ਵਿੱਚ ਤਾਂ ਜ਼ਹਿਰ ਹੈ। ਉਹਨਾਂ ਦੱਸਿਆ, ਬਾਬਾ ਜੀ, ਇਹ ਜ਼ਹਿਰ ਜੇਕਰ ਇਸ ਦੀ ਥੋੜ੍ਹੀ-ਥੋੜ੍ਹੀ ਮਾਤਰਾ ਮਿਕਦਾਰ ਅੰਦਰ ਜਾਂਦੀ ਰਹੇ ਤਾਂ ਆਦਮੀ ਦੀ ਮੌਤ ਹੋ ਜਾਂਦੀ ਹੈ ਤੇ ਇਹ ਕਿਸੇ ਟੈਸਟ ਵਿੱਚ ਵੀ ਸ਼ੋਅ ਨਹੀਂ ਹੁੰਦੀ। ਤੁਹਾਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਾਬਾ ਜੀ ਚੁੱਪਚਾਪ ਘਰ ਆ ਗਏ ਤੇ ਨੂੰਹ ਦੇ ਪੇਕਿਆਂ ਨੂੰ ਆਉਣ ਲਈ ਫੋਨ ਕੀਤਾ।
ਜਦੋਂ ਉਹ ਆਏ ਤਾਂ ਬਾਬਾ ਜੀ ਨੇ ਖਾਣੇ ਵਿੱਚ ਜ਼ਹਿਰ ਮਿਲਾਉਣ ਵਾਲੀ ਗੱਲ ਦੱਸੀ ਤੇ ਨਾਲ ਹੀ ਕਿਹਾ, ਇਸ ਨੂੰ ਲੈ ਜਾਓ। ਨੂੰਹ ਦੇ ਪੇਕੇ ਬਹੁਤ ਸ਼ਰਮਿੰਦਾ ਹੋਏ, ਕਿਉਂਕਿ ਉਹਨਾਂ ਨੇ ਹੀ ਆਪਣੀ ਧੀ ਨੂੰ ਖਾਣੇ ਵਿੱਚ ਜ਼ਹਿਰ ਮਿਲਾਉਣ ਲਈ ਕਿਹਾ ਸੀ। ਜਾਇਦਾਦ ਦੇ ਲਾਲਚ ਵਿੱਚ ਉਹਨਾਂ ਅਜਿਹਾ ਕੀਤਾ। ਸੋ ਬਾਬਾ ਜੀ ਫਿਰ ਇਕੱਲੇ ਹੋ ਗਏ ਤਾਂ ਰਿਸ਼ਤੇਦਾਰਾਂ ਕਹਿਣਾ ਸ਼ੁਰੂ ਕਰ ਦਿੱਤਾ ਕਿ ਸਾਡਾ ਬੱਚਾ ਗੋਦ ਲੈ ਲਓ, ਪਰ ਬਾਬਾ ਜੀ ਦਾ ਇਸ ਦੁਨੀਆ ਤੋਂ ਵਿਸ਼ਵਾਸ ਉੱਠ ਗਿਆ ਸੀ। ਅਖੀਰ ਉਹਨਾਂ ਵਿਆਹ ਕਰਾਉਣ ਦਾ ਫੈਸਲਾ ਲੈ ਲਿਆ। ਇੱਕ ਅੱਧਖੜ ਉਮਰ ਦੀ ਔਰਤ, ਜੋ ਬਾਬਾ ਜੀ ਤੋਂ ਉਮਰ ਤੋਂ ਤਾਂ ਕਾਫੀ ਛੋਟੀ ਸੀ, ਪਰ ਸੀ ਲੋੜਵੰਦ, ਉਸ ਨਾਲ ਵਿਆਹ ਕਰ ਲਿਆ ਤੇ ਉਹਨਾਂ ਦੇ ਇੱਕ ਬੇਟਾ ਵੀ ਹੋ ਗਿਆ। ਪਰ ਲੋਕਾਂ ਨੇ ਉਹਨਾਂ ਨੂੰ ਲਾਹਨਤਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ। ਇਸ ਉਮਰੇ ਵਿਆਹ ਕਰਾ ਕੇ ਬੁੱਢੇ ਨੇ ਠਰਕ ਭੋਰਿਆ, ਪਰ ਉਸਦੇ ਅੰਦਰਲੇ ਦੁੱਖ ਨੂੰ ਕਿਸੇ ਨੇ ਨਾ ਜਾਣਿਆ ਤਾਂ ਬਾਬਾ ਜੀ ਦਾ ਜੀਣਾ ਹਰਾਮ ਕਰ ਦਿੱਤਾ ਤੇ ਉਸਨੇ ਆਪਣੀ ਜ਼ਿੰਦਗੀ ਵੀ ਖਤਰੇ ਵਿੱਚ ਲੱਗਣ ਲੱਗੀ। ਆਖਰ ਉਹ ਆਪਣੀ ਪਤਨੀ ਅਤੇ ਬੱਚੇ ਸਮੇਤ ਕੈਨੇਡਾ ਆ ਗਿਆ। ਦੋਸਤੋ, ਤੁਹਾਡੀ ਇਸ ਕਹਾਣੀ ਬਾਰੇ ਕੀ ਕਹਿਣਾ ਹੈ? ਬਾਬਾ ਜੀ ਨੇ ਵਿਆਹ ਕਰਾ ਕੇ ਠੀਕ ਕੀਤਾ? ਕਮੈਂਟ ਕਰਕੇ ਆਪਣੇ ਵਿਚਾਰ ਸਾਂਝੇ ਜ਼ਰੂਰ ਕਰਨਾ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬਰ ਕਰਨਾ ਕਦੇ ਨਾ ਭੁੱਲਣਾ। ਮਿਲਦੇ ਹਾਂ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।